Hindustan company ਦਾ 1990 ਦਾ ਟਰੈਕਟਰ ਹੈ, ਪਰ ਵੱਡੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਇਹਨੂੰ Modify ਕੀਤਾ ਗਿਆ ਹੈ, ਇਹ ਆਪ ਦੇ ਵਿੱਚ ਅਜਿਹਾ ਟਰੈਕਟਰ ਹੈ ਜਿਹਦੇ ਵਿੱਚ ਅੰਦਰ AC ਵੀ ਫਿੱਟ ਕੀਤਾ ਹੋਇਆ ਹੈ। ਇੱਥੇ ਬਾਹਰ ਲਿਖਿਆ ਹੋਇਆ ਹੈ ਲਾਣੇਦਾਰ ਭੁੱਲਰ ਹਿੰਦੁਸਤਾਨ। ਗਾਣੇ ਲੱਗੇ ਹੋਏ ਨੇ, LCD ਤੱਕ ਲੱਗੀ ਹੋਈ ਹੈ।
ਪੱਥਰਾਂ ਜਿਹੇ ਤੇ ਖਿੱਚੇ ਜਦੋਂ, ਤੇ ਫਿਰ ਉਹਨਾਂ ਨੇ ਮਜਬੂਰੀ ਨੂੰ ਇਹਦੇ ਮਗਰ ਜਿਹੜਾ ਗੋਲਾ ਮਾਰਿਆ ਤੇ ਇਹਦਾ ਸੀਸਾ ਭੰਨਿਆ।
ਕਿਸਾਨੀ ਅੰਦੋਲਨ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨ ਤੇ ਕਿਸਾਨ ਦਾ ਟਰੈਕਟਰ ਤੇ ਉਹਦੀ ਟਰਾਲੀ ਨਜ਼ਰ ਆਉਂਦੇ ਨੇ। ਤੁਹਾਨੂੰ ਇੱਕ ਅਜਿਹੇ ਟਰੈਕਟਰ ਦੀ ਗੱਲ ਦੱਸਣ ਜਾ ਰਹੇ ਹਾਂ ਜਿਹੜਾ ਹਿੰਦੁਸਤਾਨ ਕੰਪਨੀ ਦਾ 1990 ਦਾ ਟਰੈਕਟਰ ਹੈ, ਪਰ ਵੱਡੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਇਹਨੂੰ Modify ਕੀਤਾ ਗਿਆ ਹੈ, ਇਹ ਆਪ ਦੇ ਵਿੱਚ ਅਜਿਹਾ ਟਰੈਕਟਰ ਹੈ ਜਿਹਦੇ ਵਿੱਚ ਅੰਦਰ AC ਵੀ ਫਿੱਟ ਕੀਤਾ ਹੋਇਆ ਹੈ। ਇਹ ਦੂਰੋਂ ਲੱਗਦਾ ਜਿਵੇਂ ਕੋਈ ਕ੍ਰੇਨ ਹੁੰਦੀ ਹੈ, ਕੋਈ JCB ਹੁੰਦੀ ਹੈ, ਕਿਉਂਕਿ ਪੂਰੇ ਤਰੀਕੇ ਨਾਲ ਸ਼ੀਸ਼ੇ ਨਾਲ ਇਹਨੂੰ ਕਵਰ ਕੀਤਾ ਗਿਆ ਹੈ। ਇਹ ਇਸ ਕਰਕੇ ਵੀ ਕੀਤਾ ਗਿਆ ਹੈ ਕਿ ਜਦ ਅੱਗੇ ਜਾਂਦਾ ਹੈ ਹੰਝੂ ਗੈਸ ਦੇ ਗੋਲੇ ਇਹਦਾ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹਦੇ ਅੰਦਰ ਪੂਰੇ ਤਰੀਕੇ ਨਾਲ AC fit ਕੀਤਾ ਗਿਆ ਹੈ। ਗਾਣੇ ਲੱਗੇ ਹੋਏ ਨੇ, LCD ਤੱਕ ਲੱਗੀ ਹੋਈ ਹੈ। ਯਾਨੀ ਇਹ ਪੁਰਾਣਾ ਟਰੈਕਟਰ ਜ਼ਰੂਰ ਹੈ, 1990 ਦਾ ਟਰੈਕਟਰ ਜ਼ਰੂਰ ਹੈ, ਪਰ ਜਿੰਨਾ ਇਹ Modify ਕੀਤਾ ਹੋਇਆ ਹੈ, ਅੱਜ ਦੇ ਟਰੈਕਟਰ ਵੀ ਇੰਨੀ ਮੋਡੀਫਿਕੇਸ਼ਨ ਕਰਕੇ ਇੰਨੇ ਫੀਚਰ ਦੇ ਨਾਲ ਨਹੀਂ ਆਉਂਦੇ। ਸਭ ਤੋਂ ਵੱਡੀ ਗੱਲ ਹੈ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪਹਿਲਾ ਦਿਨ ਜਦ ਕਿਸਾਨ ਇੱਥੇ ਪਹੁੰਚੇ ਸੀਗੇ, ਇਹ ਟਰੈਕਟਰ, ਇਹ ਪੂਰਾ ਝੋਟਾ ਅੱਗੇ ਗਿਆ ਸੀਗਾ, ਸਭ ਤੋਂ ਅੱਗੇ ਗਿਆ ਸੀ। ਜਦ ਅੱਗੇ ਗਿਆ, ਜਦ ਆਪਣੀ ਦਲੇਰੀ ਦਿਖਾਈ ਤਾਂ ਉਹ ਇੱਕ ਗੋਲਾ ਆ ਕੇ ਬਿਲਕੁਲ ਪਿੱਛੇ ਵੱਜਦਾ। ਇਹ ਪਿੱਛੇ ਸ਼ੀਸ਼ਾ ਲੱਗਿਆ ਹੋਇਆ ਸੀ, ਜਦ ਇੱਥੇ ਲੱਗਦਾ ਇਹ ਪੂਰਾ ਸ਼ੀਸ਼ਾ ਤੋੜ ਜਾਂਦਾ। ਜਿਸ ਤੋਂ ਬਾਅਦ ਇਸ ਵਕਤ ਇੱਥੇ ਆ ਤੁਸੀਂ ਦੇਖ ਸਕਦੇ ਹੋ ਇੱਕ ਸਟੀਲ ਦੀ ਚਾਦਰ ਪਾਈ ਹੋਈ ਹੈ। ਜਦ ਗੋਲਾ ਲੱਗਦਾ ਤੇ ਜਿਹੜੇ ਗੱਡੀ ਉਸ ਤਰ੍ਹਾਂ ਚਲਾ ਰਹੇ ਸੀਗੇ, ਯਾਨੀ ਟਰੈਕਟਰ ਚਲਾ ਰਹੇ ਸੀਗੇ, ਉਹ ਵੀ ਜ਼ਖਮੀ ਹੁੰਦੇ ਨੇ। ਤੁਹਾਨੂੰ ਉਹਨਾਂ ਨੂੰ ਵੀ ਮਿਲਾਵਾਂਗੇ, ਪਰ ਇਸ ਵਕਤ ਹੁਣ ਬਾਹਰ ਆ ਕੇ ਤੁਹਾਨੂੰ ਦਿਖਾਉਂਦੇ ਆ ਕਿ ਆਖਿਰਕਾਰ ਇੱਥੇ ਕਿਸ ਤਰੀਕੇ ਦੇ ਲੋਕ ਜਿਹੜੇ ਪਹੁੰਚੇ ਹੋਏ ਨੇ, ਦੇਖ ਰਹੇ ਨੇ ਟਰੈਕਟਰ, ਤੇ ਨਾਲ ਦੇ ਨਾਲ ਕਿਸ ਤਰੀਕੇ ਨਾਲ ਇੱਥੇ ਜਿਹੜੇ ਕਿਸਾਨ ਨੇ ਉਹ ਆਪਣੇ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਤੇ ਹੁਣ ਬਾਹਰ ਨਿਕਲ ਕੇ ਤੁਹਾਨੂੰ ਦੱਸਦੇ ਆ ਕਿ ਟਰੈਕਟਰ ਦੀ ਖਾਸੀਅਤ ਕੀ ਹੈ, ਟਰੈਕਟਰ ਦੇ ਜਿਹੜੇ ਮਾਲਕ ਨੇ ਉਹਨਾਂ ਦਾ ਇਹਦੇ ਕੀ ਕਹਿਣਾ। ਇੱਥੇ ਬਾਹਰ ਲਿਖਿਆ ਹੋਇਆ ਹੈ ਲਾਣੇਦਾਰ ਭੁੱਲਰ ਹਿੰਦੁਸਤਾਨ। ਹਿੰਦੁਸਤਾਨ ਕਈ ਵਾਰੀ ਤਾਂ ਪੰਜਾਬੀਆਂ ਨੂੰ ਖਾਲਿਸਤਾਨੀ ਕਹਿ ਕੇ ਕਹਿ ਦਿੱਤਾ ਜਾਂਦਾ, ਪਰ ਇਹਨਾਂ ਨੇ ਅੱਗੇ ਲਿਖਾਇਆ ਹੋਇਆ ਹਿੰਦੁਸਤਾਨ। ਬਹੁਤ ਵੱਡੀ ਗੱਲ ਹੈ। ਇਹ ਵੀ ਇੱਕ ਸਾਈਨ ਹੈ ਕਿ ਆਪਣਾ ਦੇਸ਼ ਸਾਰਾ ਇਕੱਠਾ ਹੈ, ਅਸੀਂ ਸਾਰੇ ਇੱਕੋ ਦੇਸ਼ ਵਾਸੀ ਹਾਂ। ਇਹ ਲੜ ਰਹੇ ਨੇ ਤਾਂ ਸਾਰੇ ਕਿਸਾਨਾਂ ਲਈ ਲੜ ਰਹੇ ਨੇ। ਕਿਸਾਨ ਜਿਹੜਾ ਉੜੀਸਾ ਵੀ ਬੈਠਾ ਹੈ, ਬੰਗਾਲ ਵੀ ਬੈਠਾ ਹੈ, ਕਰਨਾਟਕਾ ਵੀ ਬੈਠਾ ਹੈ, ਪੰਜਾਬ 'ਚ ਵੀ ਬੈਠਾ ਹੈ, ਹਰਿਆਣੇ 'ਚ ਵੀ ਬੈਠਾ ਹੈ। ਪੁਲਿਸ ਸਾਹਿਬ, ਤੁਹਾਡਾ ਟਰੈਕਟਰ ਹੈ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸਾਡਾ ਮੋਗਾ ਜ਼ਿਲ੍ਹਾ, ਪਿੰਡ ਬੁੱਟਰ।
ਬਿਲਕੁਲ। ਇਹ ਟਰੈਕਟਰ ਨੂੰ ਕਿੰਨਾ ਸਮਾਂ ਹੋ ਗਿਆ ਜੀ ਤੁਹਾਡੇ ਕੋਲ? ਤਿਆਰ ਕਰਨ 'ਚ ਕਿੰਨਾ ਸਮਾਂ ਲੱਗਿਆ ਤੇ ਅੰਦੋਲਨ ਲਈ ਸਪੈਸ਼ਲੀ ਤਿਆਰ ਕੀਤਾ ਸੀ ਕਿ ਪਹਿਲਾਂ ਹੀ ਇਸ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ ਸੀ?
ਨਹੀਂ ਜੀ, ਇਹ ਤਿਆਰ ਤਾਂ ਪਹਿਲਾਂ ਹੀ ਆ ਸਾਡਾ। ਇਹ 1990 ਮਾਡਲ ਆ, ਤੇ ਵੈਸੇ ਉਹ ਸਾਡਾ ਸ਼ੌਂਕ ਦੇ ਨਾਲ ਹੀ ਪਹਿਲਾਂ ਤਿਆਰ ਕੀਤਾ ਸੀਗਾ, ਕੋਈ ਅੰਦੋਲਨ ਵਾਸਤੇ ਤਿਆਰ ਨਹੀਂ ਕੀਤਾ ਇਹ। ਤੇ ਜਣੀ ਤੇ ਆਪਣਾ ਵੀ ਆਹ ਜਿਹੜਾ ਆਪਣਾ ਇਹਦਾ ਸੀਸਾ ਬੰਦ ਕਰਕੇ, ਆਪਣਾ ਬੰਦ ਕਰਕੇ ਇਹਨੂੰ ਅੱਗੇ ਲਗਾਇਆ ਸੀ ਵੀ ਇਹਦੇ ਵਿੱਚ ਵੀ ਜਿਹੜੇ ਅਥਰੂ ਸੱਟਦੇ ਆ ਵੀ ਇਹਦੇ ਵਿੱਚ ਵੀ ਧੂੰਆਂ ਨਾ ਪਵੇ ਇਹਦੇ ਵਿੱਚ। ਤੇ ਉਹਦਾ ਕਾਰਨ ਜਦੋਂ ਇਹ ਬੈਠ ਗਏ, ਉਹ ਆਪਣੇ ਲਾਏ ਉਹਨਾਂ ਪੱਥਰਾਂ 'ਚ ਤੇ ਖਿੱਚੇ ਜਦੋਂ, ਤੇ ਫਿਰ ਉਹਨਾਂ ਨੇ ਮਜਬੂਰੀ ਨੂੰ ਇਹਦੇ ਮਗਰ ਜਿਹੜਾ ਗੋਲਾ ਮਾਰਿਆ ਤੇ ਇਹਦਾ ਸੀਸਾ ਭੰਨਿਆ।
ਕਿਉਂਕਿ ਇਹਦੇ ਅਸਰ ਨਹੀਂ ਹੋ ਰਿਹਾ ਸੀ ਹੰਝੂ ਗੈਸ ਦੇ ਗੋਲਿਆਂ ਦਾ, ਇਸ ਕਰਕੇ ਗੋਲਾ ਮਾਰਿਆ।
ਹਾਂ, ਇਸ ਕਰਕੇ ਗੋਲਾ ਮਾਰਿਆ ਉਹਨਾਂ ਨੇ। ਫਿਰ ਆ ਸਾਡੇ ਭਾਈ ਸਾਹਿਬ ਇਹ ਚਲਾਉਂਦੇ ਸੀ ਛੋਟੇ, ਇਹਨਾਂ ਦੇ ਲੱਗਾ ਗੋਲਾ। ਇਹ ਹੁਣ ਇੱਥੇ 2 ਦਿਨ ਅਸੀਂ ਦਾਖਲ ਰੱਖੇ ਆ ਆਪਣੇ।
ਅੱਛਾ, ਤੁਸੀਂ ਚਲਾ ਰਹੇ ਸੀ ਉਸ ਪਹਿਲੇ ਦਿਨ ਅੱਗੇ ਗਏ ਆ, ਇਹ ਟਰੈਕਟਰ ਦੇਖ ਕੇ ਸਾਰੇ ਘਬਰਾ ਗਏ ਸੀਗੇ ਕਿਉਂਕਿ ਇਸ ਦੇ ਅਸਰ ਹੀ ਕੋਈ ਨਹੀਂ ਹੋ ਰਿਹਾ ਸੀਗਾ, ਹਰ ਪਾਸੇ ਤੋਂ ਕਵਰਡ ਸੀਗਾ। ਵੱਡੀ ਗੱਲ ਇਹ 'ਚ ਏਸੀ ਵੀ ਲੱਗਿਆ ਹੋਇਆ ਹੈਨਾ?
ਹਾਂਜੀ, ਏਸੀ ਵੀ ਲੱਗਾ ਵਾ। ਹਾਂ, ਏਸੀ ਵੀ ਲੱਗਾ, ਹੀਟਰ ਵੀ ਲੱਗਾ, ਸਭ ਕੁਝ ਹੈ ਇਹਦੇ ਵਿੱਚ।
ਅੱਛਾ, ਹੀਟਰ ਵੀ ਲੱਗਿਆ ਹੋਇਆ।
ਹਾਂਜੀ, ਹੀਟਰ ਵੀ ਲੱਗਾ।
ਅੱਛਾ, ਇੱਕ LCD ਵੀ ਪਈ ਹੋਈ ਹੈ ਅੰਦਰ।
ਹਾਂਜੀ, LCD ਵੀ ਚੱਲਦੀ ਆ, ਬੈਕ ਕੈਮਰਾ ਵੀ ਲੱਗਾ, ਬੈਕ ਜਾਂਦਾ ਮਗਰ ਵਿੱਚ ਕੈਮਰਾ ਵੀ ਵਿਖਾ ਰਿਹਾ ਨੂੰ।
ਅੱਛਾ, ਯਾਨੀ ਕੈਮਰਾ ਵੀ ਹੈਗਾ ਇਹਦੇ 'ਚ, LCD ਵੀ ਹੈਗੀ ਹੈ, ਏਸੀ ਵੀ ਹੈਗਾ, ਹੀਟਰ ਵੀ ਹੈਗਾ।
ਹਾਂਜੀ, ਜਿਵੇਂ ਗੱਡੀ ਚੋਂ। ਹਾਂਜੀ, ਸਭ ਕੁਝ ਹੈਗਾ ਜੀ।
ਤੇ ਮੈਂ ਕੁਰਸੀ 'ਤੇ ਬੈਠੇ ਆ, ਸ਼ੌਕਰ ਵੀ ਲੱਗੇ ਸੀਗੇ, ਕੁਰਸੀ ਕਿਤੇ ਉੱਠੀ ਹੈ,
ਹਾਂਜੀ, ਲੱਗਿਆ ਜੀ ਸ਼ੌਕਰ, ਸਭ ਕੁਝ ਲੱਗਾ, ਜਿਹਨੇ ਪੂਰਾ ਵਧੀਆ ਬਣਾਇਆ ਵਾ।
ਯਾਨੀ ਸ਼ੌਕਰ ਪ੍ਰੂਫ ਹੈ।
ਹਾਂਜੀ ਹਾਂਜੀ, ਸ਼ੌਕਰ ਪਰ।
ਬਿਲਕੁਲ। ਅੱਛਾ, ਜਦ ਤੁਸੀਂ ਗਏ ਸੀਗੇ ਅੱਗੇ ਕੀ ਹੋਇਆ ਕੀ ਸੀਗਾ? ਤੁਸੀਂ ਜਦ ਆਪਣਾ ਜਿਹੜਾ ਪਾਇਲ ਸੀਗੀ ਕਹਿ ਲਈਏ ਉਹ ਸੀਮੈਂਟ ਦੀ, ਉਹ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਸ ਦੌਰਾਨ ਹੋਇਆ ਸੀ ਕਿ ਹੋਇਆ ਸੀ?
ਪਹਿਲਾਂ ਅਸੀਂ ਪਿੱਛੋਂ ਹੀ ਖਿੱਚਦੇ ਗਏ ਸੀਗੇ, ਉੱਥੋਂ ਜਾ ਕੇ ਅਸੀਂ ਖਿੱਚਣ ਲੱਗੇ ਸੀਗੇ। ਸਭ ਤੋਂ ਪਹਿਲਾਂ ਟਰੈਕਟਰ ਮੈਂ ਹੀ ਵਾੜਿਆ ਸੀਗਾ। ਜਦੋਂ ਉਹਨਾਂ ਨੇ ਦੇਖਿਆ ਟਰੈਕਟਰ ਆ ਗਿਆ ਤੇ ਉਦੋਂ ਹੀ ਉਹਨਾਂ ਨੇ ਗੋਲੇ ਸੁੱਟਤੇ ਅਥਰੂ ਗੈਸ ਦੇ। ਉਦੋਂ ਬਾਅਦ ਅਸੀਂ ਫਿਰ ਉਹ ਕਿਹਨਾਂ ਬੈਕ ਕਰ ਲਿਆ ਟਰੈਕਟਰ। ਉਦੋਂ ਬਾਅਦ ਅਸੀਂ ਪਿੱਛੇ ਜਾ ਕੇ ਫਿਰ ਬੈਕ ਲਿਜਾ ਕੇ ਪਾਇਆ। ਬੈਕ ਲਿਜਾ ਕੇ ਪਾਇਆ, ਥੋੜ੍ਹੇ ਸੰਗਲ ਪਾਉਣ ਵਾਲੇ ਢਿੱਲੇ ਸੀਗੇ, ਦੋ ਕਰੀ ਗਾਂਹ ਪਿਛਾਂਹ ਕਰਨਾ ਪਿਆ ਸਾਨੂੰ। ਤੇ ਉਦੋਂ ਨੂੰ ਉਹਨਾਂ ਨੇ ਜਿਹੜਾ ਰਬੜ ਬੁਲਟ ਆ ਉਹ ਮਾਰੇ ਉਹਨਾਂ ਨੇ, ਤੇ ਸਾਡੇ ਥੋੜ੍ਹੀਆਂ ਸੱਟਾਂ ਵੀ ਲੱਗ ਗਈਆਂ, ਸ਼ੀਸ਼ਾ ਵੀ ਟੁੱਟ ਗਿਆ ਮਗਰਲਾ। ਤੇ ਪਰ ਕੋਈ ਗੱਲ ਨਹੀਂ, ਅਸੀਂ ਖਿੱਚਾਂਗੇ, ਹੁਣ ਵੀ ਖਿੱਚਾਂਗੇ। ਜਦੋਂ ਵੀ ਸਾਨੂੰ ਸਾਡੀ ਜਥੇਬੰਦੀ ਦਾ ਆਰਡਰ ਹੋ ਗਿਆ, ਫਿਰ ਵੀ ਇਹ ਮੂਹਰੇ ਹੀ ਦਿਸੂਗਾ ਲਾਣੇਦਾਰ।
ਤੇ ਅਗਲੀ ਵਾਰੀ ਫਿਰ ਵੈਸੇ ਤਾਂ ਰੱਬ ਕਰੇ ਇਹੋ ਜਿਹੀ ਅਗਲੀ ਵਾਰੀ ਨਾ ਹੀ ਆਏ, ਪਹਿਲਾਂ ਹੀ ਮੰਗਾਂ ਮੰਨ ਲੈਣ, ਫਿਰ ਤਿਆਰੀ ਕਰਾਉਂਗੇ, ਫਿਰ ਅਗਲੀ ਵਾਰ ਬੁਲਟ ਪ੍ਰੂਫ ਲਵਾ ਲਈਏ ਇਹਨੂੰ।
ਹਾਂਜੀ, ਇਹ ਤਿਆਰੀ ਆ, ਫੁੱਲ ਤਿਆਰੀ ਆ, ਬੁਲਟ ਪ੍ਰੂਫ ਹੀ ਆ। ਜਦੋਂ ਮੈਂ ਚਾਦਰ ਲਾਤੀ ਉਹਦੇ, ਬੁਲਟ ਪ੍ਰੂਫ ਹੀ ਆ ਹੁਣ ਬਣਿਆ ਵਾ ਇਹ। ਇਸ ਕਸ ਨਾਲ ਪਹਿਲਾਂ ਵੀ ਅੰਦੋਲਨ ਦੇ ਵਿੱਚ ਪਹਿਲਾਂ ਵੀ ਮੂਹਰੇ ਸੀ, ਪਹਿਲਾਂ ਵੀ ਦਿੱਲੀ ਖੜਾ ਰਿਹਾ ਬਹੁਤ ਟਾਈਮ। ਜੋ ਪਹਿਲਾ ਅੰਦੋਲਨ ਹੋਇਆ ਸੀ ਉਦੋਂ ਵੀ ਦਿੱਲੀ ਗਿਆ।
ਚੌਥੀ ਵਾਰ ਆਇਆ ਇਹ, ਚੌਥੀ ਵਾਰ ਦਿੱਲੀ ਆਇਆ ਇਹ।
ਅੱਛਾ,
ਪਹਿਲਾਂ ਵੀ 3 ਗੇੜੇ ਲੱਗ ਗਏ ਸੀ, ਚੌਥੀ ਵਾਰ ਹੁਣ ਦਿੱਲੀ ਚੱਲੇ ਆ।
ਤੇ ਮੇਨਟੇਨੈਂਸ ਦਾ ਕਿੰਨਾ ਖਰਚਾ ਆ ਜਾਂਦਾ ਹੈ? ਕਿਉਂਕਿ 1990 ਦਾ ਮਾਡਲ ਹੈ, ਪੁਰਾਣੀ ਚੀਜ਼ ਕਹਿੰਦੇ ਓਲਡ is gold ਹੈ ਨਾ, ਪੁਰਾਣੀ ਚੀਜ਼ ਸੋਨਾ ਹੀ ਹੁੰਦੀ ਹੈ, ਪਰ ਸੋਨੇ ਨੂੰ ਸਾਂਭ ਕੇ ਬਹੁਤ ਰੱਖਣਾ ਪੈਂਦਾ ਹੈ।
ਹਾਂਜੀ, ਉਹ ਜੇ ਸ਼ੌਂਕ ਦਾ ਮੁੱਲ ਵੇਖੇ ਜੀ, ਇਹਦੀ ਕੀਮਤ ਹੀ ਕੋਈ ਨਹੀਂ।
ਇਹਦੇ ਟਾਇਰ ਵੀ ਬੜੇ ਵੱਖਰੇ ਨੇ, ਇਹੋ ਜਿਹੇ ਟਾਇਰ ਮੈਂ ਦੇਖੇ ਨਹੀਂ ਅੱਜ ਤੱਕ, ਮੈਂ ਨਹੀਂ ਦੇਖੇ ਅੱਜ ਤੱਕ।
ਹਾਂਜੀ ਹਾਂਜੀ, ਇਹ ਟਾਇਰ ਸਪੈਸ਼ਲੀ ਪਾਇਆ ਜੀ ਇਹਦੇ, ਬਸ ਸ਼ੌਂਕ ਵਜੋਂ ਹੀ ਪਾਏ ਵੀ ਆ ਇਹ। ਹਾਂਜੀ
ਪਰ ਸ਼ੌਂਕ ਦਾ ਹੁਣ ਮੁੱਲ ਇੱਥੇ ਵੀ ਪੈ ਰਿਹਾ, ਅੱਗੇ ਮਦਦ ਕਰ ਰਹੇ।
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਮੁੱਲ ਪੈਂਦਾ ਜੀ।
ਹਾਂ,
ਹਾਂ, ਤੇ ਮਤਲਬ ਇਹ ਟਾਇਰ ਵੀ ਵੱਡੇ ਆ, ਮਗਰਲੇ ਟਾਇਰ ਵੀ ਇਹਦੇ ਵੱਡੇ ਕੰਪੈਨ ਵਾਲੇ ਪਾਏ ਵੀ ਆ।
ਅੱਜ ਮੀਟਿੰਗ ਵੀ ਹੈਗੀ ਕਿਸਾਨਾਂ ਦੀ, ਵੈਸੇ ਤਾਂ ਕਿਸਾਨ ਆਗੂਆਂ ਦੀ ਮੀਟਿੰਗ ਹੈ ਸਾਰੇ ਕੇਂਦਰੀ ਮੰਤਰੀਆਂ ਨਾਲ।
ਕੁਝ ਸਿੱਟਾ ਨਿਕਲ ਜੇ ਤਾਂ ਵਧੀਆ, ਜੇ ਨਹੀਂ ਨਿਕਲਦਾ ਫਿਰ ਇਹਨੂੰ ਅੱਗੇ ਵੀ ਲੈ ਕੇ ਜਾਓਗੇ?
ਹਾਂਜੀ ਬਾਈ, ਜਿਹੜੀ ਮੀਟਿੰਗ ਆ ਉਹਦੀ ਵੇਟ ਹੀ ਅਸੀਂ ਕਰ ਰਹੇ ਹਾਂ। ਜਿਹੜੇ ਸਾਡੇ ਆਗੂ ਆ ਉਹਦੀ ਵੇਟ ਕਰ ਰਹੇ ਆ, ਜਿਵੇਂ ਸਾਨੂੰ ਆਗੂ ਸੁਨੇਹਾ ਦੇਣਗੇ ਅਸੀਂ ਤਿਆਰ ਹਾਂ।
ਅੱਛਾ, ਮੁੰਡੇ ਵੀ ਇੱਥੇ ਸਾਰੇ ਖੜੇ ਨੇ, ਉਹ ਵੀ ਤਿਆਰ ਨੇ। ਪਰ ਫਿਲਹਾਲ ਤਸਵੀਰ ਇਹ ਹੈ ਕਿ ਇੱਥੇ ਲਿਖਿਆ ਹੋਇਆ ਹੈ ਹਰ ਮੈਦਾਨ ਫਤਿਹ। ਹਰ ਮੈਦਾਨ ਫਤਿਹ ਕਰਨ ਲਈ ਇਹ ਟਰੈਕਟਰ ਪਹਿਲਾਂ ਵੀ ਤਿਆਰ ਸੀ, ਹੁਣ ਵੀ ਤਿਆਰ ਹੈ। ਪਰ ਵੱਡੀ ਗੱਲ ਆਹੀ ਹੈ ਕਿ ਉਸ ਮੀਟਿੰਗ 'ਚ ਕੁਝ ਸਿੱਟਾ ਨਿਕਲਣ ਦਾ ਇੰਤਜ਼ਾਰ ਹੈ। ਕੈਮਰਾ ਪਰਸਨ ਜਤਿੰਦਰ ਦੇ ਨਾਲ ਬਜ਼ਮ ਵਰਮਾ, Daily Post, Shambhu border.